ਓ ਮੱਖਣਾ, ਪੱਠੇ ਪਾਤੇ ਕਿ ਨਹੀਂ ਪਸ਼ੂਆਂ ਨੂੰ?
ਪੱਠੇ ਪਾਤੇ ਬਾਈ।
ਐਂ ਕਰ ਫਿਰ, ਉਹ ਖਲ ਵਾਲੀਆਂ ਬੋਰੀਆਂ ਚੱਕ ਕੇ ਅੰਦਰ ਕਰ, ਫਿਰ ਆਪਾਂ ਮੋਗੇ ਵੀ ਜਾਣਾ ਵਾ।
ਮੋਗੇ ਕੀ ਕਰਨ ਜਾਣਾ ਬਾਈ?
ਉਹ ਤੈਨੂੰ ਦੱਸਿਆ ਤਾਂ ਸੀਗਾ, ਗੁਰਦੁਆਰੇ ਪੱਖੇ ਨਹੀਂ ਚੜ੍ਹਾਉਣੇ ਆਪਾਂ ਬਾਪੂ ਦੀ ਯਾਦ 'ਚ।
ਚਲੋ ਠੀਕ ਆ, ਮੈਂ ਆ ਗਿਆ ਫਿਰ, ਦੱਸ।
ਆ ਜਾ, ਛੇਤੀ ਆ ਜਾ ਮਾੜਾ ਜਿਹਾ।
ਆ ਗਿਆ।
ਬਾਈ ਜੀ, ਝਾੜੂ ਤਾਂ ਮੈਂ ਲਾਤਾ, ਹੁਣ ਮੈਂ ਪਹਿਲਾਂ ਕੱਪੜੇ ਧੋਵਾਂ ਕਿ ਭਾਂਡੇ?
ਤੂੰ ਕੌਣ ਆ ਭਾਈ ਗੁੜਗੇ?
ਓ ਬਾਈ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ, ਤੁਹਾਨੂੰ ਦੱਸਣਾ ਸੀਗਾ, ਇਹ ਸੁਨੀਤਾ ਦੀ ਕੁੜੀ ਆ। ਉਹ ਬਿਮਾਰ ਸੀ ਤੇ ਉਹਨੇ ਆਪਦੀ ਕੁੜੀ ਭੇਜਤੀ।
ਕੀ ਗੱਲ ਹੋ ਗਈ ਤੇਰੀ ਮੰਮੀ ਨੂੰ? ਉਹ ਕਾਹਤੋਂ ਨਹੀਂ ਆਈ?
ਓ ਬਾਈ ਜੀ, ਕੱਲ੍ਹ ਮੰਮੀ ਦੀ ਸਕੈਨ ਕਰਾਈ ਸੀ, ਉਹਨਾਂ ਦੇ ਪਿੱਤੇ 'ਚ ਪੱਥਰੀ ਆਈ ਆ। ਡਾਕਟਰ ਨੇ ਉਹਨਾਂ ਨੂੰ ਕੰਮ ਕਰਨ ਤੋਂ ਮਨ੍ਹਾ ਕੀਤਾ ਵਾ, ਤਾਂ ਹੀ ਕਰਕੇ ਮੈਂ ਆਈ ਆ।
ਓਏ ਹੋਏ, ਜੇ ਆਪਰੇਸ਼ਨ ਕਰਾ ਲਿਆ ਫੇਰ ਤਾਂ ਤੇਰੀ ਮੰਮੀ 2-3 ਮਹੀਨੇ ਕੰਮ ਹੀ ਨਹੀਂ ਕਰ ਸਕਦੀ। ਸਾਨੂੰ ਤਾਂ ਫਿਰ ਕੋਈ ਹੋਰ ਬੁੜ੍ਹੀ ਲੱਭਣੀ ਪੈਣੀ ਆ।
ਨਹੀਂ ਨਹੀਂ ਬਾਈ ਜੀ, ਹੋਰ ਬੁੜ੍ਹੀ ਕਾਹਨੂੰ ਲੱਭਣੀ ਆ? ਮੰਮੀ ਦੀ ਥਾਂ ਤੇ ਮੈਂ ਆਇਆ ਕਰੂੰਗੀ ਕੰਮ ਕਰਨ।
ਤੂੰ ਕਰਿਆ ਕਰੇਂਗੀ ਕੰਮ? ਤੂੰ ਸਕੂਲ ਨਹੀਂ ਜਾਂਦੀ?
ਜਾਂਦੀ ਸੀ ਬਾਈ ਜੀ, ਹੁਣ ਮੰਮੀ ਬਿਮਾਰ ਹੋ ਗਏ, ਫਿਰ ਉਹਨਾਂ ਦੀ ਥਾਂ ਤੇ ਕੰਮ ਤਾਂ ਮੈਨੂੰ ਹੀ ਕਰਨਾ ਪੈਣਾ। ਜੇ ਮੈਂ ਕੰਮ ਨਾ ਕੀਤਾ, ਫਿਰ ਸਾਡੇ ਘਰ ਦਾ ਗੁਜ਼ਾਰਾ ਕਿਵੇਂ ਚੱਲੂਗਾ? ਜੇ ਡੈਡੀ ਹੁੰਦੇ ਤਾਂ ਸ਼ਾਇਦ ਸਾਨੂੰ ਅੱਜ ਆਹ ਕੁਛ ਨਾ ਕਰਨਾ ਪੈਂਦਾ।
ਤੈਨੂੰ ਨਹੀਂ ਲੱਗਦਾ ਤੂੰ ਆਪਦੀ ਪੜ੍ਹਾਈ ਛੱਡ ਕੇ ਆਪਦੇ ਸੁਪਨੇ ਮਾਰ ਰਹੀ ਆ?
ਕੀ ਕਰੀਏ ਬਾਈ, ਘਰ ਦੇ ਹਾਲਾਤਾਂ ਨੇ ਮਜਬੂਰ ਹੀ ਇੰਨਾ ਕਰਤਾ। ਹੁਣ ਮੈਨੂੰ ਮੇਰੀ ਮਾਂ ਦੇ ਇਲਾਜ ਤੇ ਮੇਰੇ ਛੋਟੇ ਭਰਾ ਦੇ ਸੁਪਨੇ ਅੱਗੇ ਆਪਦੇ ਸੁਪਨੇ ਬਹੁਤ ਛੋਟੇ ਲੱਗਦੇ ਆ।
ਰੱਖਤੀ ਬਾਈ ਖਲ, ਚੱਲ ਗਏ ਪੱਖੇ ਲੈਣ। ਨਾਲੇ ਮੈਂ ਤਾਂ ਕਹਿੰਦਾ ਸੀਗਾ ਇੰਨੇ ਪੈਸੇ ਲਾਉਣੇ ਹੀ ਆ ਪੱਖਿਆਂ ਤੇ, ਲੱਗਦੇ ਹੱਥ ਭਾਪੇ ਦਾ ਨਾਂ ਵੀ ਲਿਖਾ ਹੀ ਦਿੰਦੇ ਆ, ਉਹ ਸਾਰੇ ਲੋਕ ਲਿਖਾਉਂਦੇ ਹੀ ਆ।
ਉਹ ਨਹੀਂ ਨਹੀਂ ਮੱਖਣਾ, ਤੂੰ ਨਾ ਐਂ ਕਰ, ਖੇਤ ਜਾ ਕੇ ਝੋਨਾ ਵੇਖ।
ਕਿਉਂ?
ਕਿਉਂਕਿ ਮੱਖਣਾ, ਗੁਰੂ ਘਰਾਂ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ, ਪਰ ਫੇਰ ਵੀ ਮੇਰੇ ਵਰਗੇ ਲੋਕ ਆਪਦੀ ਔਕਾਤ ਤੇ ਲੋਕ ਦਿਖਾਵਾ ਕਰਨ ਵਾਸਤੇ ਨਾ, ਕੋਈ ਪੱਖੇ ਚੜ੍ਹਾਉਂਦਾ, ਕੋਈ ਕੂਲਰ ਚੜ੍ਹਾਉਂਦਾ ਤੇ ਕੋਈ ਏਸੀ। ਪੱਖਿਆਂ ਦੇ ਉੱਤੇ ਆਪਦੇ ਬਜ਼ੁਰਗਾਂ ਦੇ ਨਾਂ ਲਿਖਦੇ ਆ, ਜਿਹੜੇ ਇਸ ਦੁਨੀਆ 'ਚ ਹੈ ਵੀ ਨਹੀਂ, ਕਿ ਲੋਕ ਉਹ ਨਾਂ ਪੜ੍ਹ ਕੇ ਉਹਨਾਂ ਨੂੰ ਯਾਦ ਕਰਨ। ਪਰ ਤੈਨੂੰ ਨਹੀਂ ਲੱਗਦਾ ਯਾਰ, ਆਪਾਂ ਨੂੰ ਜ਼ਿੰਦਗੀ 'ਚ ਕੰਮ ਹੀ ਐਵੇਂ ਦੇ ਕਰਨੇ ਚਾਹੀਦੇ ਆ ਕਿ ਲੋਕ ਸਾਨੂੰ ਸਾਡੇ ਕੀਤੇ ਹੋਏ ਚੰਗੇ ਕੰਮਾਂ ਕਰਕੇ ਯਾਦ ਕਰਨ?
ਬਾਈ, ਮੈਂ ਸਮਝਿਆ ਨਹੀਂ।
ਜਿਹੜੇ ਪੈਸੇ ਆਪਾਂ ਗੁਰੂ ਘਰ 'ਚ ਪੱਖੇ ਚੜ੍ਹਾਉਣ ਤੇ ਲਾਉਣੇ ਸੀ ਨਾ, ਹੁਣ ਉਹੀ ਪੈਸੇ ਆਪਾਂ ਆਹ ਕੁੜੀ ਦੀ ਪੜ੍ਹਾਈ ਤੇ ਇਹਦੀ ਮੰਮੀ ਦੇ ਇਲਾਜ ਤੇ ਲਾਵਾਂਗੇ। ਨਾਲੇ ਕੁੜੀਏ, ਹੁਣ ਤੈਨੂੰ ਆਹ ਕੰਮ-ਕੁਮ ਕਰਨ ਦੀ ਕੋਈ ਲੋੜ ਨਹੀਂ ਗੀ। ਬਸ ਤੂੰ ਮਨ ਲਾ ਕੇ ਆਪਦੀ ਪੜ੍ਹਾਈ ਤੇ ਧਿਆਨ ਦੇ ਤੇ ਨਾਲੇ ਆਪਦੀ ਮਾਂ ਨੂੰ ਦੱਸ ਦੀਂ ਕਿ ਉਹਦੇ ਆਪਰੇਸ਼ਨ ਦਾ ਖਰਚਾ ਬਾਈ ਕਹਿੰਦਾ ਮੈਂ ਆਪੇ ਕਰ ਦੂੰਗਾ।
ਪਰ ਬਾਈ।
ਉਹ ਪਰ ਪੁਰ ਕੁਛ ਨਹੀਂ, ਬਸ ਹੁਣ ਪੜ੍ਹ ਲਿਖ ਕੇ ਨਾ ਆਪਦੇ ਸੁਪਨੇ ਪੂਰੇ ਕਰ ਤੇ ਆਪਦੀ ਮਾਂ ਦਾ ਆਹ ਕੰਮਾਂ ਤੋਂ ਖਹਿੜਾ ਛੁਡਾ ਦੇ। ਜੇ ਇਹ ਕੁੜੀ ਪੜ੍ਹ ਲਿਖ ਕੇ ਕੋਈ ਵੱਡੀ ਅਫਸਰ ਬਣ ਗਈ ਨਾ, ਆਪਾਂ ਨੂੰ ਮਰਨ ਤੋਂ ਬਾਅਦ ਮਾੜਾ ਮੋਟਾ ਚੇਤੇ ਹੀ ਕਰ ਲਿਆ ਕਰੂ।
ਗੱਲ ਤਾਂ ਬਾਈ ਤੇਰੀ ਸਹੀ ਆ, ਪਰ ਤੂੰ ਤਾਂ ਇਕੱਲਾ ਹੀ ਪੁੰਨ ਦਾ ਕੰਮ ਕਰਨ ਨੂੰ ਫਿਰਦਾ। ਥੋੜ੍ਹਾ ਬਹੁਤਾ ਹਿੱਸਾ ਮੈਨੂੰ ਵੀ ਪਾ ਲੈਣ ਦੇ। ਜਿਹੜਾ ਕੰਮ ਇਹ ਕੁੜੀ ਨੇ ਤੇ ਇਹਦੀ ਮਾਂ ਨੇ ਕਰਨਾ ਨਾ, ਉਹ ਕੰਮ ਮੈਂ ਹੀ ਕਰ ਲਿਆ ਕਰੂੰਗਾ। ਗੱਲ ਸੁਣ ਕੁੜੀਏ, ਜੇ ਮੈਂ ਮਰ ਗਿਆ ਨਾ, ਤਾਂ ਥੋੜ੍ਹਾ ਬਹੁਤਾ ਯਾਦ ਮੈਨੂੰ ਵੀ ਕਰ ਲਿਆ ਕਰੀਂ।
ਚਾਚਾ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਕੁਛ ਨਹੀਂ ਹੁੰਦਾ ਤੁਹਾਨੂੰ।
ਤੂੰ ਝਾੜੂ ਲਾ ਕੇ ਘਰੇ ਚੱਲ ਜੀਂ। ਚੱਲ ਮੱਖਣਾ, ਆਪਾਂ ਖੇਤ ਚੱਲ ਜਾਈਏ।
ਹਾਂਜੀ ਦੋਸਤੋ, ਕਿਵੇਂ ਲੱਗੀ ਹੈ ਵੀਡੀਓ? ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਜੇ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਓ। ਸੋ ਅੱਜ ਇੱਕ ਗੱਲ ਤੁਹਾਨੂੰ ਕਹਿਣੀ ਆ ਸਾਰਿਆਂ ਨੂੰ ਕਿ ਜੇ ਆਪਣੇ ਮੋਗੇ ਜ਼ਿਲ੍ਹੇ ਤੋਂ ਕੋਈ ਮੇਲ ਫੀਮੇਲ ਆਰਟਿਸਟ ਸਾਡੇ ਨਾਲ ਕੰਮ ਕਰਨਾ ਚਾਹੁੰਦਾ ਹੋਵੇ ਤਾਂ ਉਹ ਸਾਨੂੰ ਮਤਲਬ ਕੰਟੈਕਟ ਜ਼ਰੂਰ ਕਰਿਓ। ਸਾਨੂੰ ਇੱਥੇ ਵੀ ਫੇਸਬੁੱਕ ਤੇ ਮੈਸੇਜ ਕਰ ਸਕਦਾ, ਕਮੈਂਟ ਬਾਕਸ 'ਚ ਵੀ ਮੈਸੇਜ ਕਰ ਸਕਦਾ ਵਾ, ਜਾਂ ਫਿਰ ਮੇਰੀ ਇੰਸਟਾ ਆਈਡੀ ਤੇ ਵੀ ਮੈਨੂੰ ਮੈਸੇਜ ਕਰ ਸਕਦਾ ਵਾ। ਸਾਨੂੰ ਜ਼ਿਆਦਾਤਰ ਜਿਹੜੇ ਆਰਟਿਸਟ ਆ, ਉਹ 18 ਤੋਂ 25 ਸਾਲ ਕੁ ਦੀ ਏਜ ਦੇ ਚਾਹੀਦੇ ਆ। ਸੋ ਜਿਹੜੇ ਵੀ ਭਰਾ ਭੈਣ ਇੰਟਰਸਟਿਡ ਹੈਗੇ ਆ, ਪਲੀਜ਼ ਕੰਟੈਕਟ ਜ਼ਰੂਰ ਕਰਿਓ। ਬਾਕੀ ਜੇ ਤੁਹਾਨੂੰ ਆਪਣੀਆਂ ਵੀਡੀਓਜ਼ ਪਸੰਦ ਆਉਂਦੀਆਂ ਤਾਂ ਆਪਣੇ ਫੇਸਬੁੱਕ ਪੇਜ ਨੂੰ ਲਾਈਕ ਜ਼ਰੂਰ ਕਰ ਲਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ। Thank you.